ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੁਜਰਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਵੀਰ ਹੋਣੀ। ਤੇ ਅੱਜ ਵੀ ਨੇ ਕੋਈ ਚਾਰ ਪੰਜ ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਨਾਲ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਸੇ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ।
ਪਹਿਲਾਂ ਤੁਹਾਡਾ ਬਾਈ ਜੀ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ welcome Sandeep ਵੀਰ, ਸਾਰੇ ਵੀ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਦਾ welcome.
ਚਲੋ ਧੰਨਵਾਦ ਜੀ ਤੁਹਾਡਾ। ਵੈਸੇ ਬਾਹਰੋਂ ਆਏ ਤੁਸੀਂ ਜੀ?
ਹਾਂਜੀ, ਬਾਹਰੋਂ ਆਏ ਵੀਰ। 5 ਸਾਲ।
ਕਿਹੜੇ ਮੁਲਕ ਸੀ ਜੀ?
ਮੈਂ ਵੀਰ ਕੁਵੈਤ ਹਾਂ, 5 ਸਾਲ ਲਾਏ ਉੱਥੇ।
ਅੱਛਾ, ਅੱਛਾ।
ਪਰ ਆਪਣੇ ਇੱਥੋਂ ਨਾਲ ਦਾ ਮਜ਼ਾ ਨਹੀਂ ਵੀਰ।
ਉਹ ਤਾਂ ਫਿਰ ਹੈਗਾ ਹੀ ਹੈ ਜੀ।
ਬਾਹਰ ਕਹਿ ਦਈਦਾ ਹਵਾ ਦੇ ਖੱਲਰ ਆ, ਪਰ ਆਪਣਾ ਇੱਥੋਂ ਨਾਲ ਦਾ ਵੀਰ ਮਜ਼ਾ।
ਔਖਾ ਬਹੁਤ ਆਉਂਦਾ ਜੀ।
ਹਾਂਜੀ, ਹੁਣ ਆਣ ਕੇ ਆਪਣਾ ਚਲੋ ਕੰਮ ਸਟਾਰਟ ਕੀਤਾ।
ਚਲੋ ਵਧੀਆ ਜੀ।
ਵਾਹਿਗੁਰੂ ਕਿਰਪਾ
ਭਲਾ ਇੱਕ ਵਿੱਚ ਦੋ ਵਿੱਚ ਹੈ ਤੇ ਘਰੇ ਹੈ ਕਿ ਨਹੀਂ ਜੀ?
ਹਾਂਜੀ, ਹਾਂਜੀ।
ਚਲੋ, ਅੱਜ ਫਿਰ ਕਿੰਨੇ ਪਸ਼ੂ ਜੀ?
ਅੱਜ ਵੀਰ ਜੀ ਆਪਣੇ ਕੋਲ ਇੱਕ ਸੂਈ ਝੋਟੀ ਆ। ਹਾਂਜੀ। ਦੋ ਗੱਭਣਾਂ, ਇੱਕ ਵਹਿੜ ਗੱਭਣ।
ਚਲੋ, ਇਹਦੇ ਬਾਰੇ ਦੱਸੋ ਫਿਰ।
ਟੋਟਲ ਚਾਰ ਪਸ਼ੂ।
ਇਹ ਗੱਭਣ ਆ ਜੀ?
ਇਹ ਗੱਭਣ ਵੀਰ ਜੀ।
ਹਾਂਜੀ।
ਦੂਜੇ ਸੂਏ ਵਿੱਚ।
ਦੂਜਾ ਸੂਆ।
ਹਾਂਜੀ।
ਠੀਕ ਆ। ਤੇ ਕਿੰਨੇ ਟਾਈਮ ਲੈ ਜੂ ਇਹ?
10 ਦਿਨ ਖੜੂ।
10 ਦਿਨ ਲੈ ਜੂ ਘੱਟੋ ਘੱਟ ਜੀ।
ਹਾਂਜੀ।
ਤੇ ਵੇਖੋ, ਤੋਰੋ ਬਾਜੀ ਫਿਰ। ਤੇ ਕਿੰਨਾ ਟਾਈਮ ਲੈ ਜੂ ਬਾਜੀ?
ਇਹ 10 ਦਿਨ ਲੈ ਜੂ ਵੀਰ ਜੀ।
ਦੁੱਧ ਕਿੰਨਾ ਕਰੂ ਫਿਰ ਇਹ?
ਦੁੱਧ ਵੇਖੋ ਵੀਰ ਜੀ, ਘਰ ਵਾਲੇ ਤੇ 14-15 ਲੀਟਰ ਕਹਿੰਦੇ।
ਹਾਂਜੀ, ਹਾਂਜੀ।
ਤੇ 14 ਕੁ ਲੀਟਰ ਕਰਨਾ ਚਾਹੀਦਾ।
ਹਾਂ, ਚੰਗੀ ਭਾਰੀ ਮੱਝ ਹੈ ਨਾ ਜੀ। ਵੇਖੋ।
ਐਨ ਮੋਟਰਸਾਈਕਲ।
ਇਹ ਐਂ ਘੁਮਾ ਲਿਓ ਉੱਪਰ ਦੀ। ਤੇ ਬੰਨਾ ਝੋਟੇ ਨੇ ਪੂਰਾ ਜੀ।
ਹਾਂਜੀ, ਇਹ ਦਿਨ 10 ਲੈ ਜੂ, ਮੈਂ ਸੂਣ ਦਾ ਨਹੀਂ।
ਆ ਜਾਓ ਬਾਜੀ, ਆ ਜਾਓ। ਘੁਮਾਈ ਚਲੋ। ਜੱਤ ਵਾਲੀ ਝੋਟੀ ਨਾਲੇ। ਹਾਂਜੀ।
ਨਹੀਂ ਵੀਰ, ਮੁੱਲ ਅਸੀਂ ਕਰਦੇ ਇੱਕ ਦਸ।
ਹਾਂਜੀ।
ਪੂਰੇ ਲੱਖ ਦੀ ਦੇਣੀ।
ਕਿੰਨਾ ਕਰ ਦੋ ਮਾਣ ਤਾਣ?
ਤੁਸੀਂ ਦੱਸ ਦਿਓ ਜੋ ਕਰਨਾ।
ਨਹੀਂ, ਤੁਸੀਂ ਆਪੇ ਹੀ ਦੱਸ ਦਿਓ।
ਤੁਸੀਂ ਦੱਸ ਦਿਓ।
ਪਹਿਲੀ ਵੀਡੀਓ ਬਣਾਉਣ ਲੱਗੇ, ਦੱਸ ਦਿਓ ਆਪੇ ਹੀ।
95,000 ਪੂਰੇ ਦੇ।
ਚਲੋ ਠੀਕ। ਇਹ ਜੀ?
ਇਹ ਵੀਰ ਜੀ ਸੂਈ ਹੈ।
ਅੱਛਾ, ਸੂਈ ਹੈ।
ਅੱਜ 10 ਦਿਨ ਹੋ ਗਏ, ਉਹ ਬੱਚਾ ਜੀ।
ਠੀਕ ਆ, ਹਾਲੇ ਹੈ।
ਹਾਂਜੀ।
ਕੱਟਾ ਕੱਟੀ?
ਕੱਟਾ।
ਤੇ ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ 10 ਲੀਟਰ, 9 ਲੀਟਰ ਲਾਓ ਪੱਕਾ ਜਿਹੜਾ ਮੈਨੂੰ।
ਅੱਛਾ, 9 ਲੀਟਰ ਲਾਈ ਹੈ।
ਹਾਂਜੀ।
ਇਹ ਵੀ ਖੋਲੋ ਫਿਰ। ਦੇਖੋ ਜੀ, 9 ਲੀਟਰ ਤੋਂ ਤਿਆਰ ਆ ਤੇ ਚੁਆ ਪਸਮਾ ਬਿਲਕੁਲ ਵਧੀਆ।
ਇੱਕ ਨੰਬਰ ਭਾਈ, ਚੁਆ ਪਸਮਾ ਦਾ ਇੱਕ ਨੰਬਰ।
ਆ ਜਾਓ, ਵੇਖੋ ਜੀ ਕਰਾਂ। ਬਸ ਠੀਕ ਆ। ਕੋਈ ਗੱਲ ਨਹੀਂ, ਕੋਈ ਨਹੀਂ। ਹਾਂ, ਬਿਲਕੁਲ ਜੀ। ਹਾਂਜੀ, ਬੋਲੋ।
ਵੀਰ ਜੀ, ਇਹਦਾ ਮੈਂ ਮੁੱਲ ਕਰਦਾ 80,000।
ਹਾਂਜੀ।
ਪੂਰੇ 75 ਦੀ ਦੇ ਦਾਂ।
ਹੋਰ ਕਰੋ ਮਾਣ ਤਾਣ।
ਪੂਰੇ 70 ਦੀ ਦੇ ਦਾਂ।
ਚਲੋ ਠੀਕ ਆ।
ਇਹ ਜੀ?
ਇਹ ਵੀਰ ਜੀ ਗੱਭਣ ਆ, ਪਹਿਲੇ ਸੂਏ ਝੋਟੀ ਆ।
ਠੀਕ ਆ।
ਇਹ ਓਂਕਾਰ ਵੀਰ ਕੋ ਆਈ ਸੀ ਝੋਟੀ ਵੀਰ। ਇਹ ਓਂਕਾਰ ਵੀਰ ਨੇ ਇਹਦੀ ਜਾਨ ਛਡਾਈ ਝੋਟੀ।
ਅੱਛਾ, ਅੱਛਾ।
ਇਹ ਉਹ ਵੀਰ ਕੋ ਲੈ ਕੇ ਆਂਦੀ ਝੋਟੀ, ਇਹਨੇ ਘੱਟੋ ਘੱਟ ਸਾਲ ਸਾਂਭੀ ਝੋਟੀ ਹੁਣ।
ਠੀਕ ਆ।
ਹਾਂਜੀ।
ਬਸ ਠੀਕ ਆ।
ਵੇਖ ਲਓ, ਕਹਿੰਦੇ ਬਣਦੀਆਂ ਨੇ, ਇਹ ਓਂਕਾਰ ਕੋ ਆਈ ਘੋਗੇ ਵਾਲੇ ਮੁੰਡੇ ਕੋ।
ਵੇਖੋ ਬਣਦੀ ਆ ਬਾਈ ਜੀ, ਬਣਦੀ ਕਿਉਂ ਨਹੀਂ ਆ? ਵੇਖੋ ਮਿਹਨਤ ਆ।
ਹਾਂਜੀ।
ਮਿਹਨਤ ਨਾਲ ਆ ਸਾਰਾ ਕੁਝ, ਕਿ ਨਹੀਂ ਜੀ?
ਹਾਂਜੀ।
ਤੋਰੋ ਜੀ। ਤੋਰੋ ਜੀ, ਤੋਰੋ। ਆ ਜੀ। ਲਓ ਜੀ, ਵੇਖੋ ਕਰਾਂ ਦੀ। ਤੇ ਕਾਟੂ ਵਾਲੇ ਕੋਲ ਛੁਡਾਈ ਸੀ ਤੇ ਵੇਖੋ ਬਣ ਕੇ ਤਿਆਰ ਵੀ ਖੜੀ ਆ।
ਅਜੇ ਤਾਂ 10 ਦਿਨ ਲੱਗ।
ਹਾਂ, ਬਿਲਕੁਲ ਜੀ। ਆਜੋ ਬਾਈ ਜੀ, ਆਜੋ।
ਉਹਨੇ ਵੀਰੇ ਜਾਨ ਛਡਾਈ, ਉਦੋਂ ਮੈਂ ਬਾਹਰ ਹਾਂ ਜਦੋਂ ਇਹ ਝੋਟੀ ਲਈ।
ਅੱਛਾ, ਤੁਸੀਂ ਆਪ ਲਿਆਂਦੀ ਸੀ ਨਾ? ਠੀਕ।
ਉਹਦੇ ਕੋਲ ਆਨਲਾਈਨ ਸੌਦਾ ਕੀਤਾ ਉਹਨੇ, ਲੱਦ ਕੇ ਘਰ ਘੱਲਤੀ ਸੀ ਘਰ।
ਠੀਕ ਆ।
ਹਾਂਜੀ।
ਬੋਲੋ ਜੀ।
ਇਹਦਾ ਵੀਰ ਮੁੱਲ 60,000।
ਹਾਂਜੀ।
ਪੂਰੇ 50 ਦੀ ਦੇਣੀ।
ਚਲੋ ਠੀਕ ਆ, ਕਰਦੇ ਜੇ ਹੋਰ ਮੌਕੇ ਤੇ ਮਾਣ ਤਾਣ।
ਉਹ ਕਰਦਾ।
ਚਲੋ ਕਰ। ਇਹ ਜੀ?
ਇਹ ਵੀਰ ਜੀ ਪਹਿਲੇ ਸੂਏ ਵੱਛੀ ਆ।
ਅੱਛਾ, ਪਹਿਲਾ ਸੂਆ।
ਇਹ ਦਿਨ 20 ਖੜਦੀ ਹੈ ਜੀ।
20 ਦਿਨ ਲੈ ਜਾਊ, ਹੈ ਜੀ?
20 ਦਿਨ ਲੈ ਜਾਊ।
ਇਹ ਵੀ ਤੋਰੋ ਜੀ, ਪਹਿਲਾ ਸੂਆ ਜੀ ਤੇ ਘੱਟੋ ਘੱਟ 20 ਦਿਨ ਲੈ ਜਾਣੇ ਇਹਨੇ।
ਹਾਂਜੀ।
ਤੇ ਤੋਰੋ ਇਹਨੂੰ ਵੀ। ਇਹ ਲੰਮੀ ਤੋਰੋ ਮਾੜਾ ਜਿਹਾ।
ਬਾਹਰ ਨੂੰ ਕੱਢ ਦਈਏ? ਨਹੀਂ, ਬਾਹਰ ਨੂੰ।
ਨਹੀਂ, ਐਂ ਕੱਢ ਲਓ, ਕੋਈ ਨਹੀਂ। ਇੱਕ ਮਿੰਟ, ਇੱਕ ਮਿੰਟ ਰੁਕੋ ਥੱਲੇ। ਇੱਕ ਮਿੰਟ, ਇੱਕ ਮਿੰਟ ਰੁਕੋ ਜੀ, ਇੱਕ ਮਾੜਾ ਥਣ ਜੀ। ਚਲੋ ਤੋਰੋ ਹੁਣ। ਠੀਕ ਆ, ਪਹਿਲਾ ਸੂਆ ਹੀ ਹੈ ਨਾ ਜੀ?
ਹਾਂਜੀ।
ਆ ਜਾਓ, ਲਿਆਓ, ਲਿਆਓ। ਚਲੋ। ਹਾਂਜੀ ਬਾਈ ਜੀ।
ਇਹਦਾ ਵੀਰ ਮੁੱਲ 30,000 ਕਰਦੇ ਆ।
ਹਾਂਜੀ।
ਲੈਣ ਦੇਣ ਜਿਹੜੀ 25,000 ਦੀ।
25,000 ਦੀ।
ਹਾਂਜੀ।
ਚਲੋ ਠੀਕ ਹੈ, ਬਸ ਆਹੀ ਹੈ ਜੀ।
ਇਹੀ ਹੈ।
ਤੇ ਆਹ ਬੱਚਾ ਆ ਗਿਆ ਨਾ ਜੀ। ਚਲੋ ਦੇਖੋ ਜੀ, ਆਹ ਪਸ਼ੂ ਮੇਰਾ ਵੀ, ਪਰ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ, ਕਿ ਨਹੀਂ ਬਾਈ ਜੀ?
ਹਾਂਜੀ।
ਆਹ ਪੂਰੀ ਤਸੱਲੀ ਨਾਲ।
ਬਿਲਕੁਲ ਜੀ।
ਚਲੋ ਨੰਬਰ ਬੋਲੋ ਜੀ।
ਨੰਬਰ ਤੇ ਵੀਰ ਜੀ ਸੇਮ ਇੱਕ ਮਿੰਟ।
ਕੋਈ ਗੱਲ ਨਹੀਂ, ਚਲੋ ਪਿੰਡ ਦੱਸ ਦਿਓ, ਨੰਬਰ ਆਪੇ ਕਰ ਦਿਓ।
ਪਿੰਡ ਗੁਜਰਪੁਰਾ।
ਹਾਂਜੀ।
ਤੇ ਤਹਿਸੀਲ ਮਜੀਠਾ, ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ, ਨਾਮ ਤੁਹਾਡਾ?
ਨਾਮ ਸੰਨੀ।
ਸੰਨੀ ਹੈ ਜੀ।
ਡੀਪੂ ਵਾਲੇ ਕੋਈ ਪੁੱਛ ਲਿਓ, ਸੰਨੀ ਤਿੰਨ ਚਾਰ, ਹਾਂਜੀ, ਡੀਪੂ ਵਾਲੇ ਪੁੱਛ ਲਿਓ।
ਚਲੋ।
ਇਹ ਨੰਬਰ ਹੈਗਾ 790।
ਹਾਂਜੀ।
ਪੂਰਾ 790 53702।
ਪੂਰਾ 700?
ਹਾਂਜੀ, 90।
ਹਾਂਜੀ।
53702।
53702।
2।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।